ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਵੀ ਅੱਜ ਦੀ ਵੀਡੀਓ ਆ, ਇਹ ਟਿਕਟੌਕ ਤੇ ਨਹੀਂ ਹੈਗੀ, ਇਹ YouTube ਤੇ ਲਾਉਣ ਨੂੰ ਆ ਵੀਡੀਓ। ਕਾਫੀ ਵੀਰਾਂ ਦੇ ਕਮੈਂਟ ਆਏ, ਵੀਰ ਇੰਡੀਆ ਤੋਂ ਸਾਨੂੰ ਨਹੀਂ ਪਤਾ ਲੱਗਾ, ਇੱਥੇ ਆ ਕੇ ਪ੍ਰੋਬਲਮ ਪਈ ਆ, ਤੁਹਾਡੀਆਂ ਵੀਡੀਓ ਚੱਲਦੀਆਂ ਇੱਥੇ ਅਸੀਂ ਦੇਖੀਆਂ, ਟਿਕਟੌਕ ਤੇ ਦੇਖੀਆਂ, ਪਰ ਸਾਨੂੰ ਇਹ ਗੱਲਾਂ ਦਾ ਨਹੀਂ ਪਤਾ ਲੱਗਾ। ਇਸ ਕਰਕੇ ਉਹਨਾਂ ਵੀਰਾਂ ਲਈ ਇੰਡੀਆ ਤੇ ਵੀਡੀਓ ਪਹੁੰਚੂਗੀ ਹੁਣ, ਠੀਕ ਆ। ਇਹ ਮੇਰੇ ਵੀਰਾਂ ਨੇ, ਉਹਨਾਂ ਨੇ ਵੀ ਇੰਡੀਆ ਤੇ ਵੀਡੀਓ ਪਹੁੰਚਾਉਣੀ ਆ, ਨਵੇਂ ਜਿਹੜੇ ਆਉਂਦੇ ਆ। ਵੀਰ ਕਹਿੰਦੇ ਇੱਥੇ ਆ ਕੇ ਪਰੇਸ਼ਾਨ ਹੁੰਦੇ, ਕੀ ਕਰਨਾ ਪਊਗਾ ਜੇ ਇੱਥੇ ਆ ਕੇ ਆਪਾਂ ਸਹੀ ਪੇਪਰ ਬਣੂਗੇ, ਕੀ ਕਰਨਾ ਪਊਗਾ? ਨੰਬਰ ਇੱਕ, ਜਦੋਂ ਤੁਹਾਡੀ ਐਂਟਰੀ, ਪਹਿਲੀ ਗੱਲ ਤਾਂ ਐਂਟਰੀ ਵਾਲਾ ਕੰਮ ਨਾ ਕਰਵਾਓ। YouTube ਤੇ ਹੁਣ ਮੇਰਾ ਵੀਰ ਸੁਣ ਲਓ, ਟਿਕਟੌਕ ਤੇ ਜਿੱਲੇ ਇੱਥੇ ਆਏ ਉਦੋਂ ਤੁਸੀਂ ਆ ਜਾਓ, ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂਸ਼ਨ ਕਰ ਦੂੰਗਾ ਆਈਡੀ, ਮੈਂ ਟਿਕਟੌਕ ਤੇ ਵੀ ਕਰ ਦੂੰਗਾ, YouTube ਤੇ ਵੀ, ਸਾਰੇ ਇੱਧਰ ਆ ਜਾਣ ਜਿੰਨੇ ਵੀ ਇੱਥੇ ਵੀ ਆ ਮੇਰੇ ਵੀਰ, ਉਹਨਾਂ ਲਈ ਵੀ ਆ। ਜਿੰਨੇ ਵੀ ਆ ਮੇਰੇ ਵੀਰ ਟਿਕਟੌਕ ਤੇ ਮੇਰੇ ਨਾਲ, ਸਾਰੇ ਹੁਣ YouTube ਤੇ ਆ ਜਾਓ। ਇੱਥੇ ਵੀਡੀਓ ਅਲੱਗ ਲੱਗੂਗੀਆਂ, ਜਿਹੜੀ ਟਿਕਟੌਕ ਤੇ ਲੱਗੂਗੀ ਉਹ ਇੱਥੇ ਨਹੀਂ ਲੱਗੂਗੀ, ਇੱਥੇ ਅਲੱਗ ਲੱਗੂਗੀਆਂ। ਇਹ ਇੰਡੀਆ ਲਈ ਵੀ ਹੋਊਗੀ, ਸਾਰਿਆਂ ਲਈ ਹੋਊਗੀਆਂ। ਵੀਡੀਓ ਥੋੜੀ ਵੱਡੀ ਹੋ ਜਾਣੀ ਆ, ਧਿਆਨ ਨਾਲ ਮੇਰਾ ਵੀਰ ਸੁਣ ਲਿਓ। ਹੁਣ ਨੰਬਰ ਇੱਕ, ਜਿੱਲੇ ਇੱਥੇ ਤੁਸੀਂ ਐਂਟਰੀ ਐਂਟਰੀ ਨਹੀਂ ਗੱਲ ਕਰਨੀ, ਜੇ ਹੋ ਗਈ ਕੋਈ ਪ੍ਰੋਬਲਮ ਨਹੀਂ। ਐਂਟਰੀ ਤੋਂ ਨਹੀਂ ਕੋਈ ਲੈਣ ਆਇਆ, ਏਅਰਪੋਰਟ ਤੋਂ ਵੀਡੀਓ ਲਾਈਆਂ ਤੁਸੀਂ ਕੱਢ ਕੇ ਦੇਖ ਸਕਦੇ ਆ, ਉਹ ਵੀ ਮੁੜ ਕੇ ਦੁਬਾਰੇ ਜਿੱਲੇ ਏਅਰਪੋਰਟ ਜਾਊਂਗਾ ਉਹ ਵੀ ਲਾ ਦੂੰਗਾ ਮੈਂ। ਬੱਸ ਕਿੱਦਾਂ ਫੜਨੀ ਆ, ਟ੍ਰੇਨ ਕਿੱਦਾਂ ਫੜਨੀ ਆ, ਕਿੱਥੇ ਕਿੱਥੇ ਜਾਣਾ, ਕਿੱਥੇ ਤੁਸੀਂ ਆਪਣੇ ਰਿਸ਼ਤੇਦਾਰ ਦੇ ਜਾਣਾ, ਜੇ ਨਹੀਂ ਲੈਣ ਆਇਆ, ਕਿਉਂ ਬੰਦੇ ਇੱਥੇ ਲੈਣ ਨਹੀਂ ਜਾਂਦੇ ਹੈਗੇ, ਕਿਉਂ ਇੱਥੋਂ ਡੇਢ ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਤਾਈਂ ਵੀ ਪੈ ਜਾਂਦਾ ਕਈਆਂ ਨੂੰ ਏਅਰਪੋਰਟ। ਕਿਹੜੇ ਇਲਾਕੇ 'ਚ ਤੁਸੀਂ ਆਏ ਆ, ਹੋ ਸਕਦਾ ਛੇ ਸੌ ਕਿਲੋਮੀਟਰ ਵੀ ਪੈ ਜਾਂਦਾ ਹੋਵੇ, ਠੀਕ ਹੈ। ਜੇ ਮਿਲਾਨ ਆਏ ਤੁਸੀਂ, ਰੋਮਾ ਆ, ਖਾਸ ਹੀ ਆ ਭਾਵੇਂ ਤੁਸੀਂ ਅਗਲਿਆਂ ਦੇ, ਪਰ ਅਗਲਿਆਂ ਨੂੰ ਛੇ ਸੱਤ ਸੌ ਕਿਲੋਮੀਟਰ ਪੈ ਜਾਣਾ, ਕਿੱਦਾਂ ਲੈਣ ਜਾਓਗੇ? ਟ੍ਰੇਨੇ ਤੁਸੀਂ ਆ ਸਕਦੇ ਆ, ਸੌਖਾ ਹੀ ਤਰੀਕਾ ਆ, ਕੋਈ ਔਖਾ ਨਹੀਂ ਹੈਗਾ, ਇੱਥੇ ਭੁੱਲਣਾ ਨਹੀਂ ਹੈਗਾ। ਜਿੱਲੇ ਤੁਸੀਂ ਇੱਥੇ ਆ ਗਏ, ਬੱਸ ਫੜੋ, ਟ੍ਰੇਨ ਫੜੋ, ਸਿੱਧੇ ਆਪਣੇ ਰਿਸ਼ਤੇਦਾਰ ਦੇ ਜਾ ਸਕਦੇ ਆ। ਕੋਈ ਵੀ ਰਸਤੇ 'ਚ ਨਹੀਂ, ਸਿੱਧੀਆਂ ਆਪਣੀਆਂ ਟ੍ਰੇਨਾਂ ਮਿਲ ਜਾਂਦੀਆਂ, ਸਿੱਧੀਆਂ ਬੱਸਾਂ ਮਿਲ ਜਾਂਦੀਆਂ, ਠੀਕ ਆ। ਨੰਬਰ ਇੱਕ, ਐਂਟਰੀ ਕਰਾਈ, ਮਾਲਕ ਕੋ ਜਾਣਾ ਸਹੀ ਆ, ਨਹੀਂ ਐਂਟਰੀ ਹੋਈ, ਅੱਠ ਦਿਨ ਦੇ ਵਿੱਚ ਵਿੱਚ ਤੁਸੀਂ ਕਰਨੀ ਹੁੰਦੀ ਆ ਐਂਟਰੀ, ਅੱਠ ਜਾਂ ਦਸ ਦਿਨ ਦੇ ਵਿੱਚ ਵਿੱਚ, ਕਿਉਂ ਦਸ ਦਿਨ ਤਾਂ ਕਿ ਸ਼ਨੀ ਐਤਵਾਰ ਆ ਜਾਂਦਾ ਵਿੱਚ, ਇਸ ਕਰਕੇ ਟਾਈਮ ਅੱਠ ਦਿਨ ਦਾ ਹੁੰਦਾ। ਦਸ ਦਿਨ ਦੇ ਵਿੱਚ ਵਿੱਚ ਐਂਟਰੀ ਕਰਨੀ ਆ ਆਪਣੀ, ਠੀਕ ਆ, ਪ੍ਰਫੈਤੂਰੇ। ਜੇ ਨਹੀਂ ਹੋਈ ਤੇ ਤੁਹਾਡੇ ਜਿਹਦੇ ਕੋ ਆਏ ਆ ਉਹ ਵਕੀਲ ਥਰੂ ਈਮੇਲ ਕਰਾ ਸਕਦਾ। ਜਿੱਲੇ ਉਹ ਐਂਟਰੀ ਹੋ ਗਈ, ਬਾਕੀ ਜੇ ਤੁਹਾਡੇ ਨਾਲ ਕੋਈ ਏਜੰਟ ਧੋਖਾ ਵੀ ਕਰ ਜੇ, ਫੋਨ ਨਾ ਚੱਕੇ, ਬਾਅਦ 'ਚ ਵਕੀਲ ਆਪੇ ਸੱਦ ਲੈਂਦਾ। ਵਕੀਲ ਵਧੀਆ ਹੋਣਾ ਚਾਹੀਦਾ ਜਿਹਦੇ ਕੋਲ ਤੁਸੀਂ ਆਉਣਾ, ਹੋ ਸਕਦਾ ਉਹ ਰਿਸ਼ਤੇਦਾਰ ਨੂੰ ਪਤਾ ਹੋਵੇ ਸਾਰੀਆਂ ਗੱਲਾਂ ਇਹ, ਪਰ ਇਹ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਆ, ਕਿਉਂ ਕਾਫੀ ਵੀਰਾਂ ਨੇ ਕਿਹਾ ਸਾਨੂੰ ਪਤਾ ਨਹੀਂ ਲੱਗਾ ਵੀਰ, ਸਾਨੂੰ ਇੱਥੇ ਆ ਕੇ ਪਤਾ ਲੱਗਾ, ਕਿਉਂ ਸਾਡਾ ਟਿਕਟੌਕ ਚੱਲਦਾ ਨਹੀਂ ਹੈਗਾ ਇੰਡੀਆ। ਹਾਂ, ਮੇਰੇ ਵੀਰ ਕਾਫੀ ਆ ਜਿਹੜੇ ਮੇਰੀ ਵੀਡੀਓ ਭੇਜਦੇ ਆ, ਕਈਆਂ ਕੋ ਪਹੁੰਚਦੀਆਂ, ਕਈਆਂ ਕੋ ਨਹੀਂ ਪਹੁੰਚਦੀਆਂ।
ਤੇ ਇਸ ਕਰਕੇ ਮੇਰਾ ਵੀਰ, ਜਿੱਲੇ ਇੱਥੇ ਮਹੀਨਾ ਹੋ ਜਾਂਦਾ, ਦੋ ਮਹੀਨੇ ਹੋ ਜਾਂਦੇ ਆ, ਫੇਰ ਵੀਰਾਂ ਨੂੰ ਪਤਾ ਲੱਗਦਾ ਆ ਵੀ ਹਾਂ, ਆਹ ਚੱਕਰ ਪਿਆ ਆ, ਵੀ ਸਾਨੂੰ ਪਤਾ ਹੀ ਨਹੀਂ ਲੱਗਾ ਤੇ ਹੁਣ ਲੇਟ ਹੋ ਗਿਆ। ਜਿਹੜੇ ਮਾਲਕ ਨੇ ਸੱਦਿਆ ਹੁੰਦਾ, ਉਹੀ ਮਾਲਕ ਪੇਪਰ ਬਣਾ ਕੇ ਦੇ ਸਕਦਾ, ਪਹਿਲੇ ਵੀ ਤੇ ਦੂਜੇ ਵੀ। ਜੇ ਆਪਾਂ ਮੁੜ ਕੇ ਕਹਿੰਦੇ ਹੋਰ ਮਾਲਕ ਲੱਭ ਸਕਦੇ ਆ, ਮਾਲਕ ਮਿਲ ਜੇ ਤੇ ਸੌ ਚੋਂ ਇੱਕ ਦੋ ਬੰਦਿਆਂ ਦੇ ਕੰਮ ਹੋ ਜਾਂਦੇ ਆ, ਨਹੀਂ ਤਾਂ ਅਠਾਨਵੇਂ ਪਰਸੈਂਟ ਰਹਿ ਜਾਂਦੇ ਆ। ਕਿਉਂ? ਕਸਤੂਰੇ ਤੇ ਡਿਪੈਂਡ ਕਰਦਾ, ਪ੍ਰੀਫੈਤੂਰੇ ਤੇ ਡਿਪੈਂਡ ਕਰਦਾ ਵੀ ਉਹਨਾਂ ਦਾ ਕੀ ਆ ਹਿਸਾਬ ਕਿਤਾਬ। ਕੁਦਰਤੀ ਗੱਲ ਬਣ ਜਾਏ ਬਣ ਜਾਏ, ਨਹੀਂ ਤਾਂ ਨਹੀਂ ਬਣਦੀ। ਕਈਆਂ ਦੇ ਇੱਕ ਦੀ ਗੱਲ ਬਣਦੀ ਆ, ਉਹੀ ਚੱਕ ਲੈਂਦਾ, ਹਾਂ ਮੇਰੇ ਤਾਂ ਬਣ ਗਿਆ, ਫਿਰ ਬਾਕੀ ਵੀ ਉਹ ਸੋਚਦੇ ਖਰੇ ਮੇਰੇ ਵੀ ਬਣ ਜਾਣੇ ਆ। ਨਹੀਂ ਬਣਦੇ। ਜਿਹੜੇ ਮਾਲਕ ਨੇ ਸੱਦਿਆ ਉਹੀ ਬਣਾ ਸਕਦਾ। ਕਨਵਰਸ਼ਨ ਦਾ ਦਮਾਂਦਾ ਪੁੱਛਦੇ ਆ ਮੇਰੇ ਵੀਰ, ਕਿੰਨੇ ਚਿਰ ਤਾਈਂ ਕਰਨਾ ਚਾਹੀਦਾ? ਜਿੱਲੇ ਸੱਠ ਦਿਨ ਤੋਂ ਹੋ ਗਏ, ਸੱਠ ਦਿਨ ਹੋਣ ਤੋਂ ਬਾਅਦ ਉਨਾ ਚਿਰ ਤੁਹਾਡੇ ਕੋਲ ਟਾਈਮ ਹੈ ਜਿੰਨਾ ਚਿਰ ਤੁਹਾਡੀ ਪਰਮੈਸ ਦੀ ਸੰਜੋਰਨੋ ਵਿੱਚ ਹੈਗੀ ਆ, ਵੈਲਿਡ ਆ, ਠੀਕ ਆ। ਜਿੰਨਾ ਚਿਰ ਤੁਹਾਡਾ ਵੀਜ਼ਾ ਹੈਗਾ, ਵੀਜ਼ੇ ਦੇ ਵਿੱਚ ਚੱਕਰ ਨਹੀਂ ਹੈਗਾ। ਜੇ ਤੁਹਾਡੀ ਸੰਜੋਰਨੋ ਵਿੱਚ ਹੈਗੀ ਆ, ਤੁਹਾਨੂੰ ਨਹੀਂ ਮਿਲੀ, ਵਿੱਚੇ ਹੀ ਲੰਘ ਜਾਂਦੀ ਹੈ ਕਈਆਂ ਦੀ, ਪਰ ਵਿੱਚ ਹੋਣੀ ਚਾਹੀਦੀ ਉਹ ਡੇਟ ਸਕਡੈਂਸੇ ਤੋਂ ਪਹਿਲਾਂ ਪਹਿਲਾਂ ਕਨਵਰਸੀਓਨੇ ਦਾ ਦਮਾਂਦਾ ਹੁੰਦਾ ਸਹੀ ਕਾਨੂੰਨੀ ਤੌਰ ਤੇ। ਫਿਰ ਤੁਹਾਡੇ ਦੂਜੀ ਵਾਰ ਕਨਵਰਸੀਓਨਾ ਜਿਹੜੇ ਪੇਪਰ ਨਿਕਲਦੇ ਆ, ਨੂਲਾ ਉਸਤਾ ਮਿਲਦਾ, ਉਹ ਤੇ ਵੀਜ਼ਾ ਲੱਗਦਾ, ਫੇਰ ਤੁਸੀਂ ਪੱਕੇ ਹੁੰਨੇ ਇੱਥੇ, ਨਹੀਂ ਤਾਂ ਕੱਚੇ ਰਹਿ ਜਾਣਗੇ। ਫੇਰ ਕਦੋਂ ਨੂੰ ਪੇਪਰ ਬਣੂਗੇ? ਫੇਰ ਉਦੋਂ ਬਣੂਗੇ ਜਦੋਂ ਇੱਥੇ ਇਟਲੀ 'ਚ ਪੇਪਰ ਸਨਾਤਾਰੀਓ ਜਿਹੜੇ ਖੁੱਲ੍ਹਦੇ ਆ, ਉਸ ਤੋਂ ਬਾਅਦ ਪੇਪਰ ਉਦੋਂ ਬਣੂਗੇ, ਨਹੀਂ ਤਾਂ ਨਹੀਂ ਬਣਨੇ। ਕਈ ਕਹਿਣ ਲੱਗ ਪਏ ਹੁਣ ਆਪਾਂ ਇੱਦਾਂ ਕਰਦੇ ਆ, ਨੌ ਮਹੀਨੇ ਤੇ ਆ ਜਾਂਦੇ ਆ, ਬਾਅਦ 'ਚ ਆਪਾਂ ਅਜੀਲ ਲੈ ਲਾਂਗੇ। ਅਜੀਲ ਜ਼ਿਆਦਾ ਚਿਰ ਨਹੀਂ ਮਿਲੂਗੀ, ਤੰਗ ਕਰਨ ਲੱਗ ਪਏ ਆ, ਗਾਂਹ ਅੱਗੇ ਜਾ ਕੇ ਹੋ ਸਕਦਾ ਬੰਦ ਹੋ ਜਾਏ, ਬੰਦ ਨਹੀਂ ਹੋਊਗੀ ਤਾਂ ਥੋੜ੍ਹੇ ਬੰਦਿਆਂ ਨੂੰ ਦਊਗੇ। ਇਹ ਸੋਚ ਕੇ ਨਾ ਆਓ ਮੇਰਾ ਵੀਰ, ਜਾਂ ਪੱਕੇ ਤੌਰ ਤੇ ਆਓ ਜਾਂ ਆਪਣੇ ਹੁਣ ਪੇਪਰ ਬਣਾ ਕੇ ਆਓ। ਹੁਣ ਥੋੜ੍ਹਾ ਜਿਹਾ ਤੁਹਾਨੂੰ ਇਹ ਰਾਹਤ ਮਿਲੂਗੀ, ਅੱਗੇ ਜਿਹੜੇ ਦੋ ਹਜ਼ਾਰ ਪੱਚੀ 'ਚ ਪੇਪਰ ਭਰ ਹੋਣੇ ਆ ਜਾਂ ਹੁਣ ਜਿਹੜੇ ਭਰੇ ਆ, ਇਹ ਮਾਲਕ ਦਾ ਸਾਰਾ ਬਾਇਓ ਡਾਟਾ ਲੱਗਦਾ, ਦਿਗਰਸਿਓ ਨੇ ਜੋ ਵੀ ਆ, ਕਾਰਤਾ ਦੀ ਆਇਡੈਂਟੀ ਤਾਂ ਇੱਥੇ ਕਹਿੰਦੇ ਆ ਜਿਹੜਾ ਆਇਡੈਂਟੀ ਕਾਰਡ ਹੁੰਦਾ ਉਹ ਲੱਗਣਾ, ਮੋਹਰ ਲੱਗਣੀ ਆ, ਠੀਕ ਆ, ਉਹ ਸਾਰੇ ਪੇਪਰ ਲੱਗਣੇ ਆ। ਫਿਰ ਨੂਲੇ ਉਸਤੇ ਦੇ ਉੱਪਰ ਨੰਬਰ ਜਿਹੜੇ ਅਪੁਆਇੰਟਮੈਂਟ ਲੈਣੀ ਉਹ ਚਾਹੀਦਾ ਹੁੰਦਾ, ਉਹ ਨਾ ਤੁਹਾਨੂੰ ਥੋੜ੍ਹਾ ਇਹ ਵਧੀਆ ਹੋ ਜਾਊ, ਤੁਹਾਡੇ ਨਾਲ ਧੋਖਾ ਘਟੂਗਾ। ਇਹ ਜ਼ਰੂਰੀ ਆ ਗੱਲਾਂ। ਇਹ ਜਿਹੜੀ ਵੀਡੀਓ ਆ ਇਹ ਇੰਡੀਆ ਤਾਈਂ ਹੁਣ ਪਹੁੰਚੂਗੀ ਤੇ ਇੰਡੀਆ ਤਾਈਂ ਮੇਰੇ ਵੀਰਾਂ ਨੂੰ ਪਤਾ ਲੱਗੂਗਾ ਵੀ ਹਾਂ ਇੱਥੇ ਆ ਕੇ ਧੋਖਾ ਨਾ ਹੋਊਗਾ। ਮੈਂ ਆਪਣੀ ਇਹੀ ਕੋਸ਼ਿਸ਼ ਆ ਵੀ ਤੁਸੀਂ ਬਿਲਕੁਲ ਸਹੀ ਰਹੋ ਮੇਰਾ ਵੀਰ, ਤੁਸੀਂ ਇੱਥੇ ਆ ਕੇ ਤੰਗ ਨਾ ਹੋਵੋ। ਆਉਂਦੇ ਹੀ ਹੋਸਪਿਟੀ ਬਣਾ ਲਿਓ। ਹੋਸਪਿਟੀ ਹੁੰਦੀ ਘਰ ਦਾ ਜਿਹੜਾ ਜਿੱਥੇ ਰਹਿਣਾ, ਐਡਰੈਸ ਜਿਹੜਾ ਤੁਹਾਡੇ ਉੱਤੇ ਭਰੇ ਹੋਣਾ, ਉਹ ਕਿੱਟ ਜਿਹੜੇ ਜਿਹੜੇ ਹੁੰਦਾ ਨਾ ਆਪਣਾ ਸੀ ਸਟੇਜ ਫਾਰਮ ਜਿਹੜਾ ਹੁੰਦਾ ਫਾਰਮ, ਉਹ ਅੱਠ ਪੇਜਾਂ ਦਾ ਹੁੰਦਾ। ਜਿਹਨੇ ਪੇਪਰ ਭਰੇ ਹੁੰਦੇ ਆ, ਠੀਕ ਆ, ਉਹ ਨਾਲ ਚੱਲਦਾ।
ਉਹ ਤੁਹਾਡੇ ਪੇਪਰ ਨਾਲ ਚਾਹੀਦੇ ਆ। ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ, ਕਿੱਥੇ ਰਹਿਣਾ, ਕਿਹੜਾ ਕੰਮ ਕਰਨਾ, ਕਿਹੜਾ ਮਾਲਕ ਆ। ਅੱਠ ਪੇਜਾਂ ਦਾ ਹੁੰਦਾ ਪੇਪਰ। ਉਹ ਪੀਡੀਐਫ ਇੰਡੀਆ ਉਹੋ ਹੀ ਚੱਲ ਜਾਂਦਾ। ਕਈ ਵੀਰ ਕਹਿੰਦੇ ਓਰੀਜਨਲ ਚਾਹੀਦਾ, ਕੋਈ ਚੱਕਰ ਨਹੀਂ, ਪੀਡੀਐਫ ਚੱਲ ਜਾਂਦਾ। ਉਹ ਤੁਹਾਡਾ ਉੱਥੇ ਐਮਬੈਸੀ 'ਚ ਜਮ੍ਹਾਂ ਹੋਣਾ ਤੇ ਤੁਹਾਡਾ ਵੀਜ਼ਾ ਲੱਗਣਾ। ਉਹੀ ਇੱਥੇ ਜਿਹੜੀਆਂ ਫੋਟੋ ਕਾਪੀਆਂ ਸਾਰੀਆਂ, ਜੋ ਵੀ ਆਪਣੇ ਜਿਹੜੇ ਜਿਹੜੇ ਪੇਪਰ ਤੁਹਾਨੂੰ ਮਿਲਦੇ ਆ, ਉਹ ਸਾਰੀਆਂ ਫੋਟੋ ਕਾਪੀਆਂ ਕਰਾਉਣੀਆਂ। ਨੂਲੇ ਉਸਤੇ ਦੀਆਂ ਵੀ ਆਪਣੇ ਕੋਲ ਐਕਸਟਰਾ ਵਾਧੂ ਰੱਖਣੀਆਂ। ਓਰੀਜਨਲ ਇੱਕ ਪਾਸੇ, ਡੁਪਲੀਕੇਟ ਇੱਕ ਪਾਸੇ, ਫੋਟੋ ਕਾਪੀਆਂ ਇੱਕ ਪਾਸੇ। ਡੁਪਲੀਕੇਟ, ਸੌਰੀ, ਜਿਹੜੀ ਫੋਟੋ ਕਾਪੀਆਂ ਹੁੰਦੀਆਂ ਉਹ ਡੁਪਲੀਕੇਟ ਹੀ ਹੋ ਜਾਂਦੀਆਂ, ਤੇ ਉਹ ਇੱਕ ਪਾਸੇ। ਜਿੱਲੇ ਕਿਸੇ ਨੇ ਮੰਗੀਆਂ, ਫੋਟੋ ਕਾਪੀਆਂ ਕੱਢ ਕੇ ਦੇਣੀਆਂ, ਓਰੀਜਨਲ ਨਹੀਂ ਦੇਣੇ। ਜੇ ਮੰਗੂਗਾ ਤਾਂ ਫੇਰ ਦੇਣੇ। ਓਰੀਜਨਲ ਸਿਰਫ ਕਸਤੂਰ ਪ੍ਰੈਫੈਤੂਰੇ ਵਾਲੇ ਲੈ ਸਕਦੇ, ਹੋਰ ਕੋਈ ਨਹੀਂ ਓਰੀਜਨਲ ਤੁਹਾਡੇ ਪੇਪਰ। ਨਾ ਕਿਸੇ ਨੂੰ ਦੱਸਣਾ ਆ ਵੀ ਮੇਰੇ ਕੋਲ ਓਰੀਜਨਲ ਪੇਪਰ ਹੈਗੇ ਆ ਜਾਂ ਨਹੀਂ ਹੈਗੇ। ਜੇ ਲੋੜ ਪੈਂਦੀ ਆ ਕਸਤੂਰਿਆਂ 'ਚ, ਪ੍ਰੈਫੈਤੂਰਿਆਂ 'ਚ ਲੋੜ ਪੈਂਦੀ ਹੈ ਓਰੀਜਨਲ ਪੇਪਰ। ਤੁਹਾਡਾ ਪਾਸਪੋਰਟ, ਤੁਹਾਡਾ ਨੂਲਾ ਔਸਤਾ, ਉਸ ਤੋਂ ਬਾਅਦ ਤੁਹਾਡੀ ਹੌਸਪੀਤੀ ਬਣੀ, ਹੌਸਪੀਤੀ ਤੋਂ ਬਾਅਦ ਤੁਹਾਡਾ ਬਣਨਾ ਕੋਡੀ ਫਿਸਕਾਲੇ। ਜਿੱਲੇ ਕੋਡੀ ਫਿਸਕਾਲੇ ਬਣ ਗਿਆ, ਉਦੋਂ ਤੁਹਾਡਾ ਕੰਤਰਾਤੋ ਹੋ ਸਕਦਾ। ਆਹ ਵੀਡੀਓ ਇੰਨੀ ਆ, ਅਗਲੀ ਵੀਡੀਓ ਮੈਂ ਹੋਰ ਪਾਉਂਗਾ। YouTube ਤੇ ਮੇਰੀ ਅਲੱਗ ਵੀਡੀਓ ਹੋਊਗੀ, TikTok ਵਾਲੀ ਅਲੱਗ ਹੋਊਗੀ। ਓਕੇ ਆ ਸਾਰੇ ਮੇਰੇ ਵੀਰ, ਇਹ YouTube ਤੇ ਆ ਜਾਓ, ਆਈਡੀ ਮੈਂਸ਼ਨ ਕਰ ਦੂੰਗਾ ਮੈਂ। ਠੀਕ ਆ, ਓਕੇ ਆ, ਸਤਿ ਸ੍ਰੀ ਅਕਾਲ।